ਸ਼੍ਰੀ ਮਾਚੀਵਾੜਾ ਸਾਹਿਬ ਦੇ ਵਿੱਚ ਨਗਰ ਕੌਂਸਲ ਚੋਣਾਂ 2024 ਹੋ ਰਹੀਆਂ ਹਨ ਇਸ ਸੰਬੰਧ ਦੇ ਵਿੱਚ ਸ਼੍ਰੀ ਮਾਚੀਵਾੜਾ ਸਾਹਿਬ ਦੇ ਨਿਵਾਸੀਆਂ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਮਾਚੀਵਾੜਾ ਸਾਹਿਬ ਦੇ ਗਲੀ ਮੁਹੱਲਿਆਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਨੇ ਆਪਣੇ ਆਪਣੇ ਪੂਤ ਲਗਾਏ ਹੋਏ ਹਨ ਜਿੱਥੇ ਲੋਕਾਂ ਦੀ ਵੱਡੀ ਗਿਣਤੀ ਵਿੱਚ ਭੀੜ ਦੇਖਣ ਨੂੰ ਮਿਲੀ ਨਗਰ ਕੌਂਸਲ ਚੋਣਾਂ ਦੇ ਸੰਬੰਧ ਦੇ ਵਿੱਚ ਮੈਦਾਨ ਵਿੱਚ ਉਤਰੇ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਆਪਣੇ ਪੱਖ ਮੀਡੀਆ ਸਾਹਮਣੇ ਰੱਖੇ ਹਾਈ ਬਾੜੀ ਸਾਹਿਬ ਅੱਜ ਥੋੜਾ ਨੇ 21 ਦਸੰਬਰ ਆ ਕਿ ਕਹਣਾ ਚਾਹੁੰਦੇ ਹਾਂ ਕੀ ਮਾਹੌਲ ਹੈ ਜਿਹੜਾ ਮਾਹੌਲ ਹੈ ਜਦੋਂ 12 ਤਰੀਕ ਨੂੰ ਕਾਗਜ਼ ਰਿਜੈਕਟ ਕੀਤੇ ਸੀਗੇ ਉਦੋਂ ਮਛਵਾੜਾ ਸਾਹਿਬ ਦੇ ਜਿਹੜੇ ਅਰਜ਼ਾਨ ਸੀਗੇ ਕਾਂਗਰਸ ਪੱਖੀ ਸੀਗੇ ਬਹੁਤ ਜ਼ਿਆਦਾ ਪੂਰੇ ਪੰਜਾਬ ਦੇ ਵਿੱਚ ਚਰਚਾ ਮਛਵਾੜਾ ਸਾਹਿਬ ਦੇ ਆਪਣਾ ਕਹਿੰਦਾ ਨਗਰ ਕੌਂਸਲ ਦੀ ਕਮੇਟੀ ਨੂੰ ਲੈ ਕੇ ਜੋ ਚਰਚਾ ਸੀਗੀ ਹਵਾ ਪੱਖੀ ਜਿਹੜੀ ਹਨੇਰੀ ਚੱਲ ਰਹੀ ਥੀ ਉਹ ਕਾਂਗਰਸ ਦੇ ਪੱਖ 'ਚ ਚੱਲ ਰਹੀ ਸੀਗੀ ਕਾਂਗਰਸ ਦੀ ਕਮੇਟੀ ਬਣਨੀ ਚਾਹੀਦੀ ਪਰ ਜਦੋਂ ਆਮ ਆਦਮੀ ਪਾਰਟੀ ਨੇ ਡਰ ਕੇ ਲੋਕਾਂ ਦੇ ਅਰਜ਼ਾਨਾਂ ਤੋਂ ਡਰ ਕੇ ਸਾਡੇ 6 ਕੈਂਡੀਡੇਟ ਜਿਹੜੇ ਪੂਰੇ ਵਿਨਿੰਗ ਦੀ ਜਿਹੜੇ ਜਿੱਤ ਦੇ ਪੱਕੇ ਪੂਰੇ ਧਨਾ ਦਾਬੇਦਾਰ ਸੀਗੇ ਉਹਨਾਂ ਦੇ ਕਾਗਜ਼ ਰਿਜੈਕਟ ਕਰਾ ਕੇ ਬਾਕੀ ਪਾਰਟੀਆਂ ਦੇ ਵੀ ਕਰਾ ਕੇ ਬਿਨਾਂ ਕਿਸੇ ਮੁਕਾਬਲੇ ਦੇ ਆਪਣੇ ਕੈਂਡੀਡੇਟ 6 ਦੇ 6 ਚ ਧਾਏ ਪਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਇੱਕ ਵੱਡਾ ਫੈਸਲਾ ਕੀਤਾ ਵੀ ਜਿਹੜੇ ਬਾਕੀ ਕੈਂਡੀਡੇਟ ਲੈਂਦੇ ਨੇ ਉਹਨਾਂ ਦੇ ਜਿਹੜੀ ਆਉਣ ਵਾਲੀ 21 ਤਰੀਕ ਨੂੰ ਚੋਣ ਆਉਂਦੀ ਹੈ ਕਾਂਗਰਸ ਪਾਰਟੀ ਪੂਰੀ ਸਰਗਰਮੀ ਨਾਲ ਲੜੂਗੀ ਸਾਡੇ ਵਰਕਰਾਂ ਨੇ ਸਾਡੇ ਹਲਕਾ ਇੰਚਾਰਜ ਰਵਿੰਦਰ ਸਿੰਘ ਰਾਜਾ ਗੇਲਦੀ ਅਗਵਾਹੀ ਦੇ ਵਿੱਚ ਇਹ ਚੋਣ ਅਸੀਂ ਸ਼ਾਨ ਨਾਲ ਲੜੀ ਲੋਕਾਂ ਦੇ ਮਨ ਤੇ ਕੋਈ ਇਹੋ ਜਿਹਾ ਫੋਬ ਨਹੀਂ ਹੈਗਾ ਵੀ ਕਮੇਟੀ ਬਣਨੀ ਉਹਨਾਂ ਦੀ ਤੈਅ ਆ ਔਰ ਲੋਕ 8ਵੀਂ ਅਕਸ਼ੀਤਾ ਜਿਹਨਾਂ ਦੇ ਅੱਜ VOTING ਹੋਣ ਜਾ ਰਹੀ ਹੈ ਉਹ ਕਾਂਗਰਸ ਪਾਰਟੀ ਨੂੰ ਝਟਾਉਣ ਦੇ ਹੱਕ 'ਚ ਬੈਠੇ ਨੇ ਕਾਂਗਰਸ ਪਾਰਟੀ ਦੇ ਹੱਕ 'ਚ ਜਿਹੜੀ ਪੂਰੀ ਹਵਾ ਚੱਲ ਰਹੀ ਹੈ ਇਸ ਸਬੰਧ ਦੇ ਵਿੱਚ ਵਿਧਾਇਕ ਜਰਤਾ ਅਸੀਂ ਬਿਆਨ ਪਤਾ ਕਹਿਣਾ ਸੀ ਕਿ ਕਾਂਗਰਸ ਵਾਲੇ ਡਰਾਮੇ ਕਰ ਰਹੀ ਹੈ ਇਜੈਕਸ਼ਨ ਅਸੀਂ ਲਗਾਈ ਹੈ ਤੇ ਕਾਨੂੰਨ ਦੇ ਮੁਤਾਬਿਕ ਹੀ ਕਾਬਿਲ ਨਖਾ ਜਿਹੜਾ ਤੇ ਕਿੰਨੇ ਨੇ ਉਹ ਐਮਐਲਏ ਸਾਹਿਬ ਨੂੰ ਇਹ ਦੇਖਣਾ ਚਾਹੀਦਾ ਵੀ ਜਿਹੜੇ 6-6 ਬਾਰ ਦੇ ਕੈਂਡੀਡੇਟ ਬਣ ਚੁੱਕੇ ਨੇ ਹੋਂ ਤੱਕ ਜਿੰਨੇ ਐਮਐਲਏ ਆਏ ਨੇ ਕੀ ਉਹ ਇਸ ਗੱਲ ਤੋਂ ਜਾਣੂ ਨਹੀਂ ਸੀਗੇ ਇੱਕ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਵਾਸਤੇ ਐਮਐਲਏ ਨੇ ਜਿਹੜੇ 6-6 ਬਾਅਦ ਦੇ ਕੈਂਡੀਡੇਟ ਸਾਡੇ ਐਮਸੀ ਬੜੇ ਹੋਏ ਸੀ ਉਹਨਾਂ ਦੇ ਕਾਗਜ਼ ਰਿਜੈਕਟ ਕਰਤੇ ਉਹੀ ਉਹਨਾਂ ਦੇ ਮਕਾਨ ਨੇ ਉਹੀ ਉਹਨਾਂ ਦਾ ਡੰਡਾ ਉਹੀ ਉਹਨਾਂ ਦਾ ਝੰਡਾ ਐਮਐਲਏ ਹਾਰ ਦੇ ਡਾਂਕੂ ਆਪਣੀ ਕਮੇਟੀ ਬਣਾਉਣ ਦੇ ਮਾਰੇ ਸੀਐਨ ਸਾਹਿਬ ਦੇ ਫਰਖਲ ਦੇ ਨਾਲੋਂ ਨੇ ਇੱਥੇ ਸਾਡੇ ਜਿਹੜੇ ਕਾਂਗਰਸ ਦੇ ਕੈਂਡੀਡੇਟਾਂ ਨੇ ਕਾਗਜ਼ ਦਾ ਉਹ ਉਹਦੇ ਜਿਹੜੇ ਕਾਗਜ਼ ਇਹਨਾਂ ਨੇ ਰਿਜੈਕਟ ਕਰਾਏ ਨੇ VOTERਾਂ ਦੇ ਸਮੁੱਚੇ ਸ਼ਹਿਰ ਦੇ ਮਨ ਦੇ ਵਿੱਚ ਵੱਡਾ ਰੋਸ ਆ ਉਹ ਰੋਸ ਦਾ ਅੱਜ ਇਹਨਾਂ ਨੂੰ ਖੰਮਿਆਜਾ ਜਿਹੜਾ ਭੁਗਤਣਾ ਪਊਗਾ ਇਹ ਸਵਾਲ ਹੈ ਸਵਰਾਣਾ ਦੇ ਜੋ ਨਗਰ ਕੌਂਸਲ ਪ੍ਰਧਾਨ ਨੇ ਕਨੂਜੀ ਢਿਲ ਜਿਨ੍ਹਾਂ ਦਾ ਕਹਿਣਾ ਹੈ ਕਿ ਸਮਰਾਲਾ ਸ਼ਹਿਰ ਦੇ ਵਾਰਡ ਨੰਬਰ 12 ਦੇ ਵਿੱਚ ਕਾਂਗਰਸ ਪਾਰਟੀ ਫੋਰ ਦੇ ਵਿੱਚ ਜੋ ਕਾਗਰਤ ਹੋ ਗਈ ਸੀ ਉਹ ਕਹਿੰਦੇ ਕਾਂਗਰਸ ਉੱਤੇ ਪਾਰਟੀ ਆਪੇ ਜਲਦੀ ਵੋਟੇ ਟੇਕ ਕੀ ਕਰਨ ਚਾਹੁੰਦੇ। ਇਹ ਤਾਂ ਇੱਕ ਕਿਹੜੀਆਂ ਬੇਤੁਕੀਆਂ ਗੱਲਾਂ ਨੇ ਕਿਸੇ ਸੀਨੀਅਰ ਲੀਡਰ ਨੂੰ ਇਹ ਸੋਭਾ ਨਹੀਂ ਦਿੰਦੀ। ਜੇ ਤਾਂ ਕਾਂਗਰਸ ਪਾਰਟੀ ਨੇ ਕੱਲੇ ਸਮਰਾਲੇ ਦੇ ਵਿੱਚ ਉਹਦੇ ਕਾਗਜ਼ ਰਿਜੈਕਟ ਹੋਏ ਹੁੰਦੇ ਫਿਰ ਤਾਂ ਆਪਾਂ ਮੰਨ ਲੈਂਦੇ ਅਸੀਂ ਤਾਂ ਇਹ ਸਬੰਧ ਦੇ ਵਿੱਚ ਸਾਡੇ ਮਾਨਯੋਗ ਜਿਹੜੇ ਸਾਡੇ ਸਤਕਾਰਯੋਗ ਨੇ ਹਲਕਾ ਇੰਚਾਰਜ ਉਹ ਨਾ ਨੇ ਹਾਈ ਕੋਰਟ ਦਾ ਵੀ ਬੂਹਾ ਖੜਕੜ ਗਿਆ ਅਸੀਂ ਤਾਂ ਉਹ ਕੋ ਵੀ ਪੂਰੇ ਨਾ ਤਿਆਰੀ ਨਾਲ 12 ਨੰਬਰ ਦੇ ਬਾੜ ਦੇ ਵਿੱਚੋਂ ਆਪਣਾ ਕੈਂਡੀਡੇਟ ਅਦਾ ਰਿਆ ਜਾਂ ਤਾਂ ਉਹ ਇਕੱਲੇ ਦੇ ਕਾਗਜ਼ ਉਹਨੇ ਵਾਪਸ ਲਏ ਹੁੰਦੇ ਇਹਦਾ ਰਿਜੈਕਟ ਹੋਇਆ ਮਛਵਾਰੇ ਦਾ ਵੀ ਮਾਹੌਲ ਜਿਹੜਾ ਆਮ ਆਦਮੀ ਪਾਰਟੀ ਨੇ ਖਰਾਬ ਕੀਤਾ ਤੇ ਸਮਰਾਲੇ ਦਾ ਵੀ ਕੀਤਾ ਉੱਥੇ ਵੀ ਇਲੈਕਸ਼ਨ ਲੜਨ ਦੀ ਸਾਡੀ ਪੂਰੀ ਤਿਆਰੀ ਸੀ ਤੇ ਮਛਵਾਰੇ ਦੇ ਵਿੱਚ ਵੀ ਪੂਰੀ ਤਿਆਰੀ ਸੀ ਐਸੀਆਂ ਗੱਲਾਂ ਬੇਤੁਕੀਆਂ ਕਦੇ ਸੀਨੀਅਰ ਬੰਦੇ ਨੂੰ ਕਰਦੀਆਂ ਸ਼ੋਭਾ ਨਹੀਂ ਦਿੰਦੀਆਂ ਸੋ ਸਾਡੇ ਸਾਰੇ ਸਤਕਾਰਯੋਗ ਨੇ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਖੜ੍ਹਨੇ ਵਾਲੇ ਲੋਕ ਨੇ ਉਹ ਕਦੇ ਵੀ ਬੇਤੁਕੀ ਗੱਲਾਂ ਨਹੀਂ ਕਰਦੇ ਜਿਹੜਾ ਹਾਈ ਕੋਰਟ ਵਰ ਰਿਫ ਕੀਤਾ ਗਿਆ ਕਿ ਤੁਹਾਨੂੰ ਲਾਦਰੂ ਇਨਸਾਫ ਮਿਲੇਗਾ ਹਮੇਸ਼ਾ ਚੋਣਾਂ ਜੇ ਹੋ ਜਾਣੀਆਂ ਨੇ ਬਿਲਕੁਲ ਜੀ ਆਮ ਜਨਤਾ ਸਰਕਾਰਾਂ ਤੱਕਾ ਕਰਦੀਆਂ ਨੇ ਜੇ ਵਿਮਾਨਯੋਗ ਹਾਈ ਕੋਰਟ ਨਾ ਹੋਵੇ ਮਾਨਯੋਗ ਸੁਪਰੀਮ ਕੋਰਟ ਨਾ ਹੋਵੇ ਤਾਂ ਲੋਕਾਂ ਦਾ ਤੇ ਰਹਿਣਾ ਹੀ ਜਿਹੜਾ ਔਖਾ ਹੋ ਜਵੇ ਲੋਕਾਂ ਦਾ ਰਹਿਣਾ ਹੀ ਬਹੁਤ ਮੁਹਾਲ ਹੋ ਜਵੇ ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਸਾਡੀ ਪਾਰਟੀ ਨੂੰ ਪੂਰਾ ਇਨਸਾਫ ਦੇਣਗੇ ਜੋ ਚੋਣਾਂ ਹੋ ਰਹੀਆਂ ਨੇ ਤੁਸੀਂ ਵੀ ਚੋਣਾਂ ਮਤਾਂ ਉਤਰੇ ਹੋਏ ਹੋ ਕੀ ਮਾਹੌਲ ਹੈ ਕੀ ਬਣਗਾ ਮੈਂ ਸਭ ਤੋਂ ਪਹਿਲਾਂ ਦਸ਼ਮਪੀਤਾ ਜਿਹਦੀ ਨਗਰੀ ਦੇ ਵਸਿੰਦੇ ਆਸੀਂ ਉਹਦਾ ਸ਼ੁਕਰੀਆ ਕਰਦਾ ਕਿ ਉਹਨੇ ਬਹੁਤ ਹੀ ਵਧੀਆ ਦਿਨ ਜਿਹੜਾਇਆ ਔਰ ਜੋ ਮਾਹੌਲ ਆ ਲੋਕਾਂ ਦੇ ਬਣਾਇਆ ਮਾਹੌਲ ਬਣਦਾ ਹੁੰਦਾ ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਸਾਡੇ ਮੇਰੇ ਖਰਦ ਤਕਰੀਬਨ 1107 ਵੋਟਾਂ ਜੀ 500 ਦੇ ਕਰੀਬ ਸਾਡੀ ਵੋਟ ਕੋਲ ਹੋ ਚੁੱਕੀ ਆ ਔਰ ਬਹੁਤ ਹੀ ਵਧੀਆ ਸਚੇ ਢੰਗ ਨਾਲ ਸੀ ਆਪਸ ਕੈਂਡੀਡੇਟਾਂ ਨੇ ਵੀ ਫੈਸਲਾ ਕਰ ਲਿਆ ਕਿ ਆਪਾਂ ਗਲੀਆਂ ਦੇ ਵਿੱਚ ਨਾ ਖੜ ਕੇ ਇੱਕ ਵਾਰ ਸੇ ਕੁਰਸੀਆਂ ਲਾ ਕੇ ਕਿਉਂਕਿ ਜੇ ਅਸੀਂ 7-8 ਜੋ ਸਾਨੂੰ ਸਮਾਂ ਦਿੱਤਾ ਜੇ ਅਸੀਂ ਉਹਦੇ ਵਿੱਚ ਲੋਕਾਂ ਦਾ ਦਿਲ ਨਹੀਂ ਜਿੱਤ ਸਕੇ ਤਾਂ ਹੁਣ ਸੜਕਾਂ ਦੇ ਵਿੱਚ ਖੜ ਕੇ ਨਹੀਂ ਜਿੱਤ ਸਕਦੇ ਤੇ ਰੋਤੀ ਧਿਰਾਂ ਦਾ ਇਹ ਗੱਲ ਕਹਿਣਾ ਹੈ ਕਿ ਜੋ ਕਾਜਵੱਢ ਕੀਤੇ ਗਏ ਨੇ ਆਮ ਆਦਮੀ ਪਾਰਟੀ ਬੋਲੇ ਬਹੁਨਿੰਦਰੀਓ ਕੰਮ ਕੀਤਾ ਗਿਆ ਕਿ ਸਾਡੇ ਤੋਂ ਕਾਂਗਰਸ ਕੋ ਡਰੀ ਹੋਈ ਸੀ ਦੇਖੋ ਜੀ ਗੱਲ ਇਹ ਆ ਮੈਂ ਤਿੰਨੇ ਵਿਰੋਧੀ ਧਿਰਾਂ ਨੂੰ ਇੱਕ ਸਵਾਲ ਪੁੱਛਣਾ ਵੀ ਕੀ ਇਹਨਾਂ ਕੋਲ 15 ਕੈਂਡੀਡੇਟ ਸੀਗੇ ਕੀ 15 ਕੈਂਡੀਡੇਟ ਸੀਗੇ ਕੀ ਕਾਂਗਰਸ ਕੋਲ 15 ਕੈਂਡੀਡੇਟ ਸੀ ਕੀ ਅਕਾਲੀ ਦਲ ਕੋਲ 15 ਕੈਂਡੀਡੇਟ ਸੀ ਕੀ ਭਾਜਪਾ ਕੋਲ ਕੰਦਰ ਕੈਂਡੀਡੇਟ ਤੁਸੀਂ ਦੇਖਿਆ ਹੋਣਾ ਕੱਲ ਹਾਈ ਕੋਰਟ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਜਿੱਥੇ-ਜਿੱਥੇ ਕੋਈ ਐਸੀ ਕੋਈ ਗੱਲ ਹੋਈ ਸੀ ਉਹਨਾਂ ਨੇ ਚੋਣਾਂ ਤੇ ਰੋਕ ਲਗਾ ਦਿੱਤੀ ਤੁਹਾਨੂੰ ਤਾਂ ਤੁਹਾਡੇ ਸਾਹਮਣੇ ਬਹੁਤ ਹੀ ਪਰਮਾਤਮਾ ਅਸ਼ੀਰਵਾਦ ਆ ਜੀ ਬੜੇ ਬਦਿਆ ਹਸਤੇ ਜੇ ਢੰਗ ਨਾਲ ਬੋਟਾ ਲਮਹ ਪੈਰੇ ਤੁਸੀਂ ਵਾਰਡ ਦੇ ਵਿੱਚ ਹੋਇਆ ਤੁਸੀਂ ਇਹ ਐਥੇ ਕੌਂਸਲਰ ਬਣ ਗਏ ਹੋ ਕੀ ਪਹਿਲਾ ਕੰਮ ਕਰੋ ਦੇਖੋ ਮੇਰੀ ਕੋਸ਼ਿਸ਼ ਇਹ ਆ ਕਿ ਮੈਂ ਜੇ ਮਹਾਰਾਜ ਨੇ ਮੈਨੂੰ ਸੇਵਾ ਲਈ ਅੱਜ ਮੈਂ ਆਨੰਦਪੁਰ ਸਾਹਿਬ ਚਿੱਟਾ ਹੀ ਚਿੱਟਾ ਅਮੈਜ ਦੇ ਲਈ ਜੀ ਲੜਾਈ ਵੀ ਲੜਨੀ ਪਵੇ ਤਾਂ ਮਾਛੀਵਾੜੇ ਸਾਹਿਬ ਗੁਰੂ ਦੀ ਨਗਰੀ ਨੂੰ ਚਿੱਟੀ ਚਿੱਟੀ ਕਰ ਦੂੰਗਾ ਤਾਂ ਕਿ ਜੋ ਕਮੀਆਂ ਪੇਛੀਆਂ ਸਾਡੇ ਜਿਹਦਾ ਅਸੀਂ ਨਾਂ ਵੇਚ ਕੇ ਅੱਜ ਅਸੀਂ ਰੋਟੀ ਮਾਛੀਵਾੜਾ ਸਾਹਿਬ ਕਰਕੇ ਖਾ ਰਹੇ ਹਾਂ ਤੋਂ ਮੇਰੇ ਮਨ ਦੀ ਤਮੰਨਾ ਕੇ ਗੁਰੂ ਦੀ ਇਤਿਹਾਸਿਕ ਸਿਟੀ ਨਗਰ ਨੂੰ ਹੋਰ ਮੈਂ ਉਹੋ ਜਿਹਾ ਕੰਮ ਕਰਕੇ ਜਾਵਾਂਗੇ ਆਉਣ ਵਾਲੀਆਂ ਨਸਲਾਂ ਯਾਦ ਰੱਖਣ ਕੇ ਇਤਿਹਾਸਿਕ ਨਗਰ ਮੇਰਾ ਨਾਮ ਨੰਦਕਿਸ਼ੋਰ ਉਰਫ ਕਾਲਾ ਤੁਸੀਂ ਟਾਣਾ ਵਿੱਚ ਉਮੀਦਵਾਰ ਹੋ ਕਾਂਗਰਸ ਪਾਰਟੀ ਦੇ ਕੀ ਕਹਿਣਾ ਚਾਹੁੰਦੇ ਹੋ ਮੈਂ ਇਹ ਕਹਿਣਾ ਚਾਹੁੰਦਾ ਮੈਂ ਬਾੜ ਨੰਬਰ 12 ਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਹਾਂ ਤਕਰੀਬਨ 6 ਦਿਨ ਤੋਂ 9 ਤਰੀਕ ਤੋਂ ਇਲੈਕਸ਼ਨ ਅਨਾਉਂਸ ਹੋਇਆ ਉਦੋਂ ਦੇ ਅਸੀਂ ਬਾੜ ਦੇ ਵਿੱਚ ਘੁੰਮ ਰਹੇ ਹਾਂ ਇੱਕ ਸਾਡੇ ਨਾਲ ਲੱਗਦੀ ਮਹਾਵੀਰ ਕਲੋਨੀ ਤੇ ਜਿਹੜੀ ਬਾੜ ਨੰਬਰ 12 ਦੀ ਬਹੁਤ ਜ਼ਿਆਦਾ ਸਮੱਸਿਆਵਾਂ ਹਨ ਜਿਹੜੀਆਂ ਕਿਸੇ ਨੇ ਵੀ ਸੋਲਵ ਕਰਨੇ ਕੀਤੇ 5 ਸਾਲ ਪਹਿਲਾਂ ਵੀ ਕਾਂਗਰਸ ਨੇ ਲੰਗੇ 2 ਸਾਲ ਆਮ ਆਦਮੀ ਪਾਰਟੀ ਦੇ ਬਿਨਾਂਗੇ ਉੱਥੇ ਲਾਈਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ ਲੋਕਾਂ ਦੀ ਰੋਸ਼ਨਕਾਰ ਨਹੀਂ ਬਣ ਨਾਲੀਆਂ ਨਹੀਂ ਬਣੀਆਂ ਇਹ ਉਹਨਾਂ ਦਾ ਇਹੀ ਸੀ ਇਹੀ ਗੁੱਸਾ ਸੀਗਾ ਵੀ ਅਸੀਂ ਪਾਰਟੀ ਚੇਂਜ ਕਰਨੀ ਚਾਹੁੰਦੇ ਆ ਵੋਟ ਅਸੀਂ ਚੇਂਜ ਕਰਾਂਗੇ ਉਮੀਦਵਾਰ ਚੇਂਜ ਕਰਾਂਗੇ ਜਿਨ੍ਹਾਂ ਦਾ ਮੈਨੂੰ ਬਹੁਤ ਜ਼ਿਆਦਾ ਸਮਾਨ ਦਿੱਤਾ ਵੀ ਅਸੀਂ ਵੋਟ ਤੁਹਾਨੂੰ ਜ਼ਿਆਦਾ ਪੋਲ ਕਰਾਂਗੇ ਇਹ ਸੇਮ ਕੰਡੀਸ਼ਨ ਮਹਾਵੀਰ ਕਲੋਨੀ ਦੀ ਆ ਮਹਾਵੀਰ ਕਲੋਨੀ ਦੇ ਜਿੰਨੇ ਵੀ ਮੇਰੇ ਬਿਹਾਰੀ ਭਾਈ ਜਿਹੜੇ ਬਾਹਰੋਂ ਆਏ ਹੋਏ ਆ ਉਹਨਾਂ ਦੇ ਵੀ ਲੇਡੀਜ਼ ਦੀ ਖਾਸ ਕਰ ਜਾਣਦੀ ਨਹੀਂ ਮੈਂ ਲੇਡੀਜ਼ ਨੂੰ ਬਹੁਤ ਜ਼ਿਆਦਾ ਲੇਡੀਜ਼ ਨਹੀਂ ਮਿਲਿਆ ਸਾਰੇ ਸਮੱਸਿਆ ਇਹ ਹੈ ਵੀ ਇਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੋਏ। ਇਹਦੀ ਸਰਕਾਰ ਨੇ ਘਟਾਇਆ ਪਰ ਉਹ ਇੱਕ ਗਾਲ ਜ਼ਰੂਰ ਕਹਿੰਦੇ ਆ। ਇਹ ਤੋਂ ਪਹਿਲਾਂ ਜਦ ਕਾਂਗਰਸ ਸਰਕਾਰ ਸੀ ਸਾਨੂੰ ਰਾਸ਼ਨ ਵੀ ਮਿਲਦਾ ਸੀ ਸਾਡੇ ਰਾਸ਼ਨ ਕਾਰਡ ਵੀ ਸੀ। ਜਦ ਦੀ ਆ ਸਰਕਾਰ ਆਈ ਆਮ ਆਦਮੀ ਪਾਰਟੀ ਕਰਾ ਜੇ ਸਾਡੇ ਰਾਸ਼ਨ ਕਾਰਡ ਵੀ ਕੱਢੇ ਸਾਨੂੰ ਰਾਸ਼ਨ ਵੀ ਮਿਲਦਾ ਨਹੀਂ। ਮੈਂ ਇਹਨਾਂ ਸਾਰੇ ਵਾਰ ਦੇ ਬਚਨਾਂ ਦੇ ਪ੍ਰੋਮਿਸ ਕਰਦਾ ਵੀ ਜੋ ਜੋ ਇਹਨਾਂ ਨੇ ਸਮੱਸਿਆਵਾਂ ਆ ਉਹਨੂੰ ਪਹਿਲੇ ਅਧਾਰ ਤੇ ਸੋਲਵ ਕੀਤਾ ਜਾਵੇਗਾ। ਰਾਤ ਨੂੰ ਦੇਖ ਨੂੰ ਮਿਲਦਾ ਜਦੋਂ ਚੋਣਾ ਆਉਂਦੀ ਆ ਨਹੀਂ ਤਾਂ ਲੋਕ ਹਮੇਸ਼ਾ ਰੁਕਤਬਲ ਕਰਦੇ ਨੇ ਕਿ ਜਿਹਦੀ ਸੱਤਾ ਤੇ ਪਾਰਟੀ ਹੋਊਗੀ ਤੇ ਤੁਸੀਂ ਕਹਿੰਦੇ ਹੋ ਕਿ ਕਾਂਗਰਸ ਪਾਰਟੀ ਪਹਿਲਾਂ ਵੀ ਕੰਮ ਨਹੀਂ ਹੋਏ ਸੀ ਜਦੋਂ ਕਾਂਗਰਸ ਪਾਰਟੀ ਸੀ ਹੁਣ ਉਦੋਂ ਹਾਂ ਉਹਦਾ ਕਾਰਨ ਇਹ ਸੀ ਜਿਹੜਾ ਵਾਰ ਨੰਬਰ 12 ਚ ਪਹਿਲਾ ਉਮੀਦਵਾਰ ਸੀ ਉਹਦੀ ਵਿਜਾਦੇ ਦੀ ਡੈਥ ਹੋ ਗਈ ਸੀ ਜੀ ਉਸ ਤੋਂ ਬਾਅਦ ਸਿਸਟਮ ਇਦਾਂ ਦਾ ਚੱਲਿਆ ਵੀ ਕੰਮ ਨਹੀਂ ਹੋਏ ਕੰਮ ਨਹੀਂ ਹੋਏ ਕਿਸੇ ਨੇ ਨਹੀਂ ਪੁੱਛਿਆ ਉਸ ਵਾਰ ਨੂੰ ਇਸੇ ਕਰਕੇ ਮੈਂ ਦੁਬਾਰਾ ਉਸ ਵਾਰ ਦੇ ਵਿੱਚ ਇੱਕ ਦੀ ਮੰਨਗੀ ਕਿ ਕਿਹੜੇ ਲੋਕਾਂ ਨੇ ਜਿਹਨੀਆਂ ਪ੍ਰੋਬਲਮਾਂ ਸੀ ਆਪਾਂ ਸੋਲਵ ਕੀਤੀਆਂ ਜਾਂ ਥੋੜੇ ਵਾਰ ਨੂੰ ਸੈਂਸਿਟਿਵ ਦੇ ਵਿੱਚ ਰੱਖਿਆ ਉਹ ਜਿਹੜਾ ਮੇਰਾ ਜਿਵੇਂ ਆਪਾਂ ਕਹ ਲਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਮੋਹਿਤ ਕੰਦਰਾ ਉਹਨੂੰ 2 ਸਾਲ ਹੋ ਗਏ ਲੱਗੇ ਉਹਨੂੰ ਮੈਂ ਤਾਂ ਸਿਰਫ 10 ਦਿਨਾਂ ਤੋਂ ਲੱਗਿਆ ਜਿੰਨੇ ਇੱਕ ਜਿੰਨੇ ਕੁ ਪਬਲਿਕ ਉਹਨੂੰ ਪਛਾਣ ਕਰਦੀ ਉਹਦੇ ਬਾਅਦ ਸਾਇਦ ਮਖਿਆਰ ਮੈਨੂੰ ਕਰਦੀ ਹੋਵੇ ਪਰ ਜਿਹੜੀ ਵੋਟ ਆ ਬਹੁਤ ਜ਼ਿਆਦਾ ਸਾਇਲੈਂਟ ਆ ਤੁਸੀਂ ਇਹ ਜੱਜ ਨਹੀਂ ਕਰ ਸਕਦੇ ਵੋਟ ਕੀ ਨੂੰ ਪੋਲ ਹੋਗੀ ਸਿਰਫ ਇੱਕ ਵਿਸ਼ਵਾਸ ਦੇ ਸਿਰ ਤੇ ਕਹਿ ਸਕਦਾ ਮੈਂ ਵੀ ਜੋ ਲੋਕਾਂ ਦਾ ਪਿਆਰ ਲੋਕਾਂ ਨੇ ਜੋ ਮੈਨੂੰ ਦਿੱਤਾ ਸ 5-6 ਦਿਨਾਂ ਦੇ ਵਿੱਚ ਉਸ ਉਸ ਜੱਜ ਦੇ ਅਧਾਰ ਤੇ ਕਹਦਾ ਜਿਹੜੀ ਵੋਟ ਆ ਜ਼ਿਆਦਾ ਕਾਂਗਰਸ ਨੂੰ ਪੋਲ ਹੋ ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅ ਡੀਲ ਪ੍ਰਾਪਰਟੀਆਂ